ਸ੍ਰੀ ਵਾਹਿਗੁਰੂ ਆਹਬ ਜੀ ਸਲੋ ਮਹਲਾ ਤੀਜਾ ਏ ਮਨ ਹਰ ਜੀ ਧਿਆਏ ਤੂੰ ਮਨ ਇੱਕ ਚਿੱਤ ਪਾਏ ਹਰ ਕੀਆ ਸਦਾ ਸਦਾ ਵਢਾਈਆ ਦੇਨ ਪਛੋਤਾਏ اے ਮਨ ਹਰ ਜੀ ਧਿਆਏ ਤੂੰ ਇੱਕ ਮਨ ਇਕ ਚਿਤ ਭਾਏ ਧਰਕੀਆਂ ਸਦਾ ਸਦਾ ਵਡਿਆਈਆਂ ਦੇ ਮੱਪਛੋਤਾਏ ਹਉਮਰ ਕੈ ਸਤਿਵੰਤ ਹਾਰੜੇ ਜਿਤ ਸਿਰੇ ਨਾਨਕ ਗੁਰਮੁਖ ਮਿਲ ਰਹੇ ਹਮੇ ਸਬਦ ਜਲਾਏ ਮਹਲਾ ਤੀਜਾ ਆਪੇ ਸੇਵਾ ਲਾਏ ਅਨ ਆਪੇ ਬਖਸ਼ਰ ਸਭ ਦਾ ਕੰਮ ਪਿਆਰ ਤੋਂ ਹੈ ਆਪੇ ਸਾਰਿ ਕਰੇ ਨਾਨਕ ਨਾਮ ਤੇ ਆਇਆ ਕਿੰਨਿਤ ਕਰਵਾਸ ਹੈ ਜੁਗ ਜੁਗ ਸੋਭਾ ਹੋਏ ਆੜੀ ਨਾਨਕ ਕਾਰੁਸੇ ਮਲਤ ਹੈ ਕਰਤੇ ਮੈਂ ਤੁਝ ਬਿਦਲ ਅਵਰ ਨ ਕੋਈ ਤੁਲਾ ਆਪੇ ਸਿਸਤ ਸਜਿਆ ਆਪੇ ਫਨ ਗੋਈ ਸਭ ਇੱਕ ਸਭ ਵਰਤਦਾ ਜੋ ਵਢਾਈ ਗੁਰਮਖ ਦੇ ਪ੍ਰਭ ਹਰ ਆਵੇ ਸੋਈ ਗੁਰਮਖ ਨਾਨਕ ਅਰਾਧਿਆ ਸਭ ਆਖੋ ਤਨ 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 ਗੁਰ ਸੋਈ ਵਢਾਈ ਗੁਰਮਖ ਦੇ ਪ੍ਰਭ ਹਰ ਭਾਵੈ ਸੋਈ ਗੁਰਮਖ ਨਾਮ ਦਿਖਾਰਾ ਦਿਆ ਸਭ ਆਖੋ ਤਨ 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 ਗੁਰ ਸੋਈ ਸੁਦਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ Glória a de que